ਜਦੋਂ ਬੰਦਾ ਕਿਸੇ ਦਾ ਹੱਕ ਖਾ ਕੇ ਇਹ ਸੋਚਦਾ ਹੈ ਕਿ ਮੈਂ ਦੂਸਰੇ ਨੂੰ ਆਪਣੀ ਚਤੁਰਾਈ ਨਾਲ ਲੁੱਟ ਲਿਆ, ਦੂਸਰੇ ਨੂੰ ਧੋਖਾ ਦੇ ਦਿੱਤਾ, ਉਹਨੂੰ ਪਤਾ ਨਹੀਂ ਲੱਗਣ ਦਿੱਤਾ, ਤੇ ਉਹ ਧਨ ਲਿਆ ਕੇ ਆਪਣੇ ਬੱਚਿਆਂ ਦੇ ਉੱਪਰ ਵਾਰਦਾ ਨਾ, ਆਪਣੇ ਬੱਚਿਆਂ ਨੂੰ ਖਵਾਉਂਦਾ ਹੈ, ਜਦੋਂ ਇਸ ਤਰ੍ਹਾਂ ਦਾ ਬੰਦਾ, ਤੇ ਉਹਦੇ ਬੱਚਿਆਂ ਦਾ ਫਿਰ ਕੋਈ ਆਤਮਿਕ ਜੀਵਨ ਨਹੀਂ ਬਣਦਾ ਹੁੰਦਾ। ਉਹਦਾ ਆਪਣਾ ਤਾਂ ਕੋਈ ਜੀਵਨ ਹੀ ਹੈ ਨਹੀਂ, ਕਿਉਂਕਿ ਉਹ ਦੂਜਿਆਂ ਦਾ ਹੱਕ ਖਾਂਦਾ। ਜਿਹੜਾ ਬੰਦਾ ਦੂਜਿਆਂ ਦਾ ਹੱਕ ਖਾਂਦਾ ਹੋਵੇ, ਉਹਦਾ ਆਪਣਾ ਕੋਈ ਆਤਮਿਕ ਜੀਵਨ ਨਹੀਂ ਹੁੰਦਾ। ਨਾ ਕੋਈ ਜਪ ਤਪ ਪਾਠ ਪੂਜਾ ਸਿਮਰਨ ਭਜਨ ਬੰਦਗੀ, ਅੰਦਰੋਂ ਜੁੜ ਕੇ ਉਹ ਕੁਝ ਨਹੀਂ ਕਰਦਾ ਹੁੰਦਾ। ਬਾਹਰੋਂ ਲੋਕ ਵਿਖਾਵੇ ਲਈ ਭਾਵੇਂ ਸਭ ਕੁਝ ਕਰਦਾ ਹੋਵੇ, ਪਰ ਅੰਦਰੋਂ ਦਾ ਆਤਮਿਕ ਜੀਵਨ ਕੋਈ ਨਹੀਂ ਹੁੰਦਾ। ਤੇ ਜਦੋਂ ਇਹੋ ਜਿਹਾ ਬੰਦਾ ਦੂਜਿਆਂ ਦਾ ਹੱਕ ਖਾ ਕੇ, ਦੂਜਿਆਂ ਨੂੰ ਲੁੱਟ ਕੇ ਲਿਆ ਕੇ, ਦੂਜਿਆਂ ਕੋਲੋਂ ਰਿਸ਼ਵਤ ਲੈ ਕੇ, ਵੱਢੀ ਲੈ ਕੇ ਆਪਣੇ ਬੱਚਿਆਂ ਨੂੰ ਪਾਲਦਾ ਨਾ, ਫਿਰ ਉਹਦੇ ਬੱਚਿਆਂ ਦਾ ਵੀ ਕੋਈ ਆਤਮਿਕ ਜੀਵਨ ਨਹੀਂ ਬਣਦਾ। ਉਹ ਵੀ ਗਲਤ ਰਸਤੇ ਤੇ ਚੱਲਦੇ ਨੇ। ਜਦੋਂ ਫਿਰ ਉਹ ਗਲਤ ਰਸਤੇ ਤੇ ਚੱਲਦੇ ਨੇ, ਫਿਰ ਬੰਦਾ ਬਹੁਤ ਕੁਝ ਕਹਿੰਦਾ ਹੈ ਵਿਚਾਰਾ ਕਿ ਪਤਾ ਨਹੀਂ ਕਿਹੜੇ ਪਾਪਾਂ ਦਾ ਫਲ ਮਿਲਿਆ, ਕਿਹੜੇ ਪਾਪ ਮੇਰੇ ਅੱਗੇ ਆ ਗਏ, ਕਿਉਂਕਿ ਬੰਦਾ ਤਾਂ ਸਭ ਕੁਝ ਭੁੱਲ ਜਾਂਦਾ ਨਾ, ਰੱਬ ਨਹੀਂ ਭੁੱਲਦਾ ਨਾ। ਰੱਬ ਨੂੰ ਤਾਂ ਚੇਤੇ ਹੈ ਕਿ ਜਿਵੇਂ ਜਿਵੇਂ ਦੇ ਤੈਂ ਕੰਮ ਕੀਤੇ, ਤੈਨੂੰ ਉਸੇ ਤਰ੍ਹਾਂ ਦਾ ਫਲ ਦੇਣਾ ਹੈ। ਰੱਬ ਨੂੰ ਪਤਾ ਹੈ, ਬੰਦਾ ਭੁੱਲ ਜਾਂਦਾ ਹੈ। ਭੁੱਲਿਆ ਹੋਇਆ ਬੰਦਾ ਫਿਰ ਕਹਿੰਦਾ ਹੈ, ਜਦੋਂ ਇਹਨੂੰ ਸਜ਼ਾ ਮਿਲਦੀ ਹੈ ਨਾ, ਫਿਰ ਇਹ ਕਹਿੰਦਾ ਹੈ ਕਿ ਪਤਾ ਨਹੀਂ ਕਿਹੜਾ ਪਾਪ ਅੱਗੇ ਆ ਗਿਆ, ਪਤਾ ਨਹੀਂ ਕਿਹੜੇ ਪਾਪਾਂ ਦਾ ਹੁਣ ਸਾਨੂੰ ਫਲ ਮਿਲਦਾ ਹੈ। ਫਲ ਤਾਂ ਭਾਈ ਮਿਲਣਾ ਹੀ ਮਿਲਣਾ ਹੈ। ਜਿਸ ਤਰ੍ਹਾਂ ਦਾ ਤੂੰ ਬੀਜਿਆ ਹੈ, ਉਸ ਤਰ੍ਹਾਂ ਦਾ ਵੱਢਣਾ ਵੀ ਪੈਣਾ ਹੈ ਮਹਾਰਾਜ ਜੀ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਿਆ, ਉਹੋ ਜਿਹਾ ਵੱਢਣ ਨੂੰ ਤਿਆਰ ਵੀ ਰਹੇ ਮਹਾਰਾਜ ਕਹਿੰਦੇ। ਹੁਣ ਬੰਦਾ ਜਿਸ ਤਰ੍ਹਾਂ ਦੇ ਕਰਮ ਕਰਦਾ ਨਾ, ਉਸ ਤਰ੍ਹਾਂ ਦਾ ਫਲ ਮਿਲਦਾ ਹੈ।